ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੜਕਾ ਤੁੜਕਾ ਪੰਜਾਬੀ ਕਿਚਨ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਚਨਾ ਮਸਾਲਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਤੜਕਾ ਤੁੜਕਾ ਪੰਜਾਬੀ ਕਿਚਨ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਇਓ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਚਲੋ ਜੀ, ਸ਼ੁਰੂ ਕਰਦੇ ਹਾਂ ਚਨਾ ਮਸਾਲਾ ਦੀ ਰੈਸਪੀ। ਚਨਾ ਮਸਾਲਾ ਬਣਾਉਣ ਦੇ ਲਈ ਆਪਾਂ ਇੱਕ ਕੌਲੀ ਚਿੱਟੇ ਛੋਲਿਆਂ ਨੂੰ ਪਾਣੀ ਦੇ ਵਿੱਚ ਧੋ ਕੇ ਚੰਗੀ ਤਰ੍ਹਾਂ ਭਿਉਂ ਦਿੱਤਾ ਸੀਗਾ। ਇਹ ਆਪਾਂ ਰਾਤ ਨੂੰ ਭਿਉਂਤੇ ਸੀਗੇ। ਹੁਣ ਸਵੇਰ ਹੋ ਚੁੱਕੀ ਆ। ਛੋਲੇ ਆਪਣੇ ਕਾਫੀ ਫੁੱਲ ਗਏ ਨੇ, ਤਕਰੀਬਨ ਇਹ ਡਬਲ ਹੋ ਗਏ ਨੇ। ਹੁਣ ਆਪਾਂ ਇਹਨਾਂ ਨੂੰ ਦੁਬਾਰਾ ਤੋਂ ਧੋ ਲਵਾਂਗੇ, 2-3 ਪਾਣੀ ਕੱਢ ਕੇ, ਫਿਰ ਵਿੱਚ ਸਾਫ਼ ਪਾਣੀ ਪਾ ਕੇ ਆਪਾਂ ਇਹਨਾਂ ਨੂੰ ਕੁੱਕਰ ਦੇ ਵਿੱਚ ਪਾ ਲਵਾਂਗੇ। ਚਨਿਆਂ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ, ਚਨਿਆਂ ਤੋਂ 1 ਇੰਚ ਪਾਣੀ ਉੱਤੇ ਰੱਖਣਾ। ਆਪਣਾ ਕਾਫੀ ਘੱਟ ਸੀਗਾ ਪਾਣੀ, ਇਸ ਕਰਕੇ ਆਪਾਂ ਅੱਧਾ ਗਲਾਸ ਪਾਣੀ ਦਾ ਹੋਰ ਪਾ ਲਿਆ ਸੀਗਾ ਚਨਿਆਂ ਦੇ ਵਿੱਚ। ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਕੇ ਤੇ ਇਹਨੂੰ ਗੈਸ ਚਲਾ ਕੇ ਗੈਸ ਤੇ ਰੱਖ ਦੇਵਾਂਗੇ। ਮਸਾਲੇ ਵਾਸਤੇ ਇੱਥੇ ਆਪਾਂ ਥੋੜਾ ਜਿਹਾ ਲਸਣ ਅਦਰਕ ਲਿਆ, 3 ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, 2 ਮੀਡੀਅਮ ਸਾਈਜ਼ ਦੇ ਟਮਾਟਰ ਲਏ ਨੇ ਤੇ 4 ਛੋਟੀਆਂ-ਛੋਟੀਆਂ ਹਰੀਆਂ ਮਿਰਚਾਂ ਲਈਆਂ ਨੇ। ਹੁਣ ਆਪਾਂ ਇੱਥੇ ਮਸਾਲਿਆਂ ਨੂੰ ਤਿਆਰ ਕਰ ਲਿਆ। ਟਮਾਟਰ ਦੀ ਪੇਸਟ ਬਣਾ ਲਈ ਹੈ, ਪਿਆਜ਼ਾਂ ਨੂੰ ਆਪਾਂ ਕ੍ਰਸ਼ ਕਰ ਲਿਆ ਹੈ ਤੇ ਅਦਰਕ, ਲਸਣ ਤੇ ਹਰੀ ਮਿਰਚ ਨੂੰ ਵੀ ਕ੍ਰਸ਼ ਕਰ ਲਿਆ ਹੈ। ਚਨਿਆਂ ਨੂੰ ਆਪਾਂ 3 ਵਿਸਲਾਂ ਲਗਵਾਈਆਂ ਨੇ। 3 ਵਿਸਲ ਤੋਂ ਬਾਅਦ ਹੁਣ ਆਪਾਂ ਕੁੱਕਰ ਖੋਲ੍ਹ ਲਿਆ। ਚਨੇ ਆਪਣੇ ਬਣ ਕੇ ਤਿਆਰ ਹੋ ਗਏ ਨੇ, ਬਿਲਕੁਲ ਸੌਫਟ ਹੋ ਗਏ ਨੇ ਚਨੇ, ਬਹੁਤ ਹਲਕੇ ਨਾਲ ਪ੍ਰੈਸ ਹੋ ਰਹੇ ਨੇ, ਬਿਲਕੁਲ ਫਿਸ ਰਹੇ ਨੇ। ਹੁਣ ਆਪਾਂ ਕੜਾਹੀ ਰੱਖ ਲਈ ਹੈ ਗੈਸ ਤੇ, ਤੇ ਇਹਦੇ ਵਿੱਚ ਇੱਕ ਕੜਛੀ ਦੇਸੀ ਘੀ ਦੀ ਪਾਵਾਂਗੇ। ਘੀ ਆਪਣਾ ਗਰਮ ਹੋ ਚੁੱਕਿਆ। ਹੁਣ ਇਹਦੇ ਵਿੱਚ ਆਪਾਂ 1 ਚਮਚ ਜੀਰੇ ਦਾ ਪਾਵਾਂਗੇ। ਜਦੋਂ ਆਪਣਾ ਜੀਰਾ ਚਟਕ ਗਿਆ, ਫਿਰ ਆਪਾਂ ਜਿਹੜੇ ਕ੍ਰਸ਼ ਕਰਕੇ ਰੱਖੇ ਹੋਏ ਸੀਗੇ ਪਿਆਜ਼ ਪਾ ਲੈਣੇ ਨੇ ਵਿੱਚ। ਪਿਆਜ਼ਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ, ਇਹਨਾਂ ਨੂੰ ਪਕਾਉਣ ਨੂੰ ਕਾਫੀ ਟਾਈਮ ਲੱਗ ਜਾਂਦਾ ਕਿਉਂਕਿ ਹੌਲੀ ਹੌਲੀ ਪਾਣੀ ਸੁੱਕਦਾ। ਹੁਣ ਇਹਨਾਂ ਨੂੰ ਆਪਾਂ ਪਾਣੀ ਦੇ ਸੁੱਕਣ ਤੱਕ ਪਕਾਉਣਾ। ਪਾਣੀ ਆਪਣਾ ਕਾਫੀ ਹੱਦ ਤੱਕ ਘਟ ਗਿਆ। ਹੁਣ ਇਹਦੇ ਵਿੱਚ ਆਪਾਂ ਅਦਰਕ ਲਸਣ ਨੂੰ ਜਿਹੜਾ ਕ੍ਰਸ਼ ਕਰਕੇ ਰੱਖਿਆ ਹੋਇਆ ਉਹ ਪਾ ਲਵਾਂਗੇ। ਗੈਸ ਆਪਾਂ ਲੋ ਟੂ ਮੀਡੀਅਮ ਕਰ ਦੇਣੀ ਆ, ਕਿਉਂਕਿ ਹੁਣ ਆਪਣੇ ਪਿਆਜ਼ਾਂ ਦਾ ਪਾਣੀ ਘਟ ਗਿਆ ਤੇ ਹੁਣ ਫਿਰ ਮਸਾਲਾ ਥੱਲੇ ਲੱਗਣ ਦਾ ਡਰ ਰਹਿੰਦਾ ਤੇਜ਼ ਗੈਸ ਤੇ।
ਹੁਣ ਜਿਹੜਾ ਮਸਾਲਾ ਉਹ ਕੜਾਹੀ ਛੱਡਣ ਲੱਗ ਗਿਆ, ਦੇਖ ਸਕਦੇ ਹੋ ਕਿ ਉਹ ਰਿਲੀਜ਼ ਹੋਣ ਲੱਗ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ, ਜਿਹੜੀ ਪੇਸਟ ਬਣਾਈ ਸੀਗੀ। ਹੁਣ ਇਹਨੂੰ ਆਪਾਂ ਉਸ ਟਾਈਮ ਤੱਕ ਭੁੰਨਣਾ ਜਦੋਂ ਤੱਕ ਇਹਦਾ ਪਾਣੀ ਬਿਲਕੁਲ ਨਹੀਂ ਸੁੱਕ ਜਾਂਦਾ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਸ ਸਬਜ਼ੀ ਨੂੰ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਜਿਸ ਤਰ੍ਹਾਂ ਮਰਜ਼ੀ ਖਾ ਸਕਦੇ ਹੋ। ਇਹ ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ 1 ਚਮਚ ਨਮਕ ਦਾ ਤੇ 1/4 ਚਮਚ ਆਪਾਂ ਪਾਵਾਂਗੇ ਕੌੜੀ ਵਾਲੀ ਜਿਹੜੀ ਲਾਲ ਮਿਰਚ ਹੁੰਦੀ ਆ। ਅੱਧਾ ਚਮਚ ਹਲਦੀ ਦਾ ਪਾਵਾਂਗੇ ਤੇ ਅੱਧਾ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ। ਅੱਧਾ ਚਮਚ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ ਤੇ ਚਮਚ ਦਾ ਚੌਥਾਈ ਹਿੱਸਾ ਪਾਵਾਂਗੇ ਕਾਲੀ ਮਿਰਚ। ਤੇ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਆਪਣਾ ਮਸਾਲਾ ਘਿਓ ਨਹੀਂ ਛੱਡਦਾ। ਮਸਾਲੇ ਦਾ ਕਲਰ ਚੇਂਜ ਹੋ ਗਿਆ, ਦੇਖ ਸਕਦੇ ਹੋ, ਤੇ ਮਸਾਲਾ ਕੜਾਹੀ ਨਾਲੋਂ ਵੀ ਚਿਪਕਣਾ ਬੰਦ ਹੋ ਗਿਆ। ਹੁਣ ਆਪਣਾ ਮਸਾਲਾ ਬਿਲਕੁਲ ਬਣ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਚਨੇ ਪਾ ਦੇਵਾਂਗੇ। ਚਨਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਹੁਣ ਮਸਾਲੇ ਦੇ ਵਿੱਚ। ਹੁਣ ਇਹਦੇ ਵਿੱਚ ਆਪਾਂ 1.5 ਕੱਪ ਪਾਣੀ ਦਾ ਪਾਵਾਂਗੇ, ਕਿਉਂਕਿ ਹਜੇ ਇਹਨਾਂ ਨੇ ਪੱਕਣਾ ਚਨਿਆਂ ਨੇ, ਇਹ ਫੇਰ ਗਾੜੇ ਹੋ ਜਾਣਗੇ ਪੱਕਣ ਤੋਂ ਬਾਅਦ। ਹੁਣ ਆਪਾਂ ਇਹਨਾਂ ਨੂੰ ਢੱਕਣ ਦੇ ਕੇ 5 ਮਿੰਟ ਤੱਕ ਪਕਾਵਾਂਗੇ ਚਨਿਆਂ ਨੂੰ। ਵਿੱਚ ਵਿੱਚ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ, ਥੋੜੀ ਦੇਰ ਬਾਅਦ ਕੜਛੀ ਮਾਰ ਦੇਣੀ ਆ। ਇਹ ਪੱਕ ਕੇ ਚੰਗੀ ਤਰ੍ਹਾਂ ਗਾੜੇ ਹੋ ਜਾਣਗੇ।
ਇਹ ਸਬਜ਼ੀ ਆਪਾਂ ਬਹੁਤ ਹੀ ਘੱਟ ਮਸਾਲਿਆਂ ਨਾਲ ਬਣਾ ਕੇ ਤਿਆਰ ਕੀਤੀ ਆ, ਕਿਉਂਕਿ ਜ਼ਿਆਦਾ ਮਸਾਲੇ ਆਪਣੀ ਸਿਹਤ ਲਈ ਚੰਗੇ ਨਹੀਂ ਹੈਗੇ। ਇਸ ਕਰਕੇ ਘੀ ਵੀ ਆਪਾਂ ਦੇਸੀ ਯੂਜ਼ ਕਰਦੇ ਹਾਂ। ਅਗਰ ਤੁਸੀਂ ਕੋਈ ਹੋਰ ਆਇਲ ਯੂਜ਼ ਕਰਨਾ ਚਾਹੁੰਦੇ ਹੋ ਤਾਂ ਉਹ ਕਰ ਸਕਦੇ ਹੋ, ਸਰ੍ਹੋਂ ਦਾ ਤੇਲ ਕਰ ਸਕਦੇ ਹੋ, ਚਾਹੇ ਵੈਜੀਟੇਬਲ ਆਇਲ ਕਰ ਸਕਦੇ ਹੋ, ਕੋਈ ਵੀ ਜਿੱਦਾਂ ਤੁਹਾਡੀ ਮਰਜ਼ੀ ਹੈ। ਸਬਜ਼ੀ ਆਪਣੀ ਚੰਗੀ ਤਰ੍ਹਾਂ ਰਿੱਝ ਰਹੀ ਹੈ ਹੁਣ। ਘੀ ਹੈਗਾ ਜਿਹੜਾ ਸਾਰਾ ਸਬਜ਼ੀ ਦੇ ਉੱਪਰ ਆ ਗਿਆ। ਸਬਜ਼ੀ ਆਪਣੀ ਬਣ ਕੇ ਰੈਡੀ ਹੋ ਚੁੱਕੀ ਆ। ਇਹਦੇ ਵਿੱਚ ਧਨੀਆ ਪਾ ਦਿੱਤਾ ਹੁਣ ਆਪਾਂ। ਸਬਜ਼ੀ ਨੇ ਥੋੜ੍ਹੀ ਦੇਰ ਰੱਖਣ ਤੋਂ ਬਾਅਦ ਹੋਰ ਗਾੜ੍ਹੀ ਹੋ ਜਾਣਾ। ਕੰਸਿਸਟੈਂਸੀ ਬਿਲਕੁਲ ਸਹੀ ਹੈ ਸਬਜ਼ੀ ਦੀ। ਮੇਰੇ ਦੱਸੇ ਹੋਏ ਤਰੀਕੇ ਨਾਲ ਤੁਸੀਂ ਸਬਜ਼ੀ ਬਣਾਇਓ ਤੇ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਹਾਡੀ ਸਬਜ਼ੀ ਕਿੱਦਾਂ ਦੀ ਬਣੀ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।